Hoshiarpur ਵਿੱਚ ਬੀਤੇ ਦਿਨੀ ਪੰਜ ਸਾਲ ਦੇ ਮਾਸੂਮ ਹਰਵੀਰ ਸਿੰਘ ਨਾਲ ਇੱਕ ਪ੍ਰਵਾਸੀ ਵੱਲੋਂ ਬੜੀ ਹੀ ਬੇਰਹਿਮੀ ਅਤੇ ਦਰਿੰਦਗੀ ਦੇ ਕਾਰਨ ਉਸ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜੇਕਰ ਅ, ਲੋਕਾਂ ਦੀ ਗੱਲ ਕਰੀਏ ਤਾਂ ਪ੍ਰਵਾਸੀਆਂ ਦੇ ਖਿਲਾਫ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸ ਲੜੀ ਦੇ ਤਹਿਤ ਅੱਜ ਹੁਸ਼ਿਆਰਪੁਰ ਵਿੱਚ ਵੱਡੀ ਗਿਣਤੀ ਵਿੱਚ ਰੇਲਵੇ ਰੋਡ ਤੇ ਗੁਰਦੁਆਰਾ ਸਿੰਘ ਸਭਾ ਵਿੱਚ ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦਾ ਇੱਕ ਅ, ਵੱਡਾ ਇਕੱਠ ਹੋਇਆ। ਹਰਵੀਰ ਸਿੰਘ ਦੀ ਯਾਦ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਕਰਵਾਇਆ ਗਿਆ, ਜਿਸ ਤੋਂ ਬਾਅਦ ਹਰਵੀਰ ਸਿੰਘ ਲਈ ਅਰਦਾਸ ਅਤੇ ਸ਼ਰਧਾਂਜਲੀ ਲਈ ਵੱਡੇ ਇਕੱਠ ਵਿੱਚ ਸੈਂਕੜੇ ਲੋਕਾਂ ਨੇ ਹਿੱਸਾ ਲਿਆ। ਇਸ ਮੌਕੇ ਜਿੱਥੇ ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਲੱਖਾ ਸਿਧਾਣਾ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਬੁਲਾਰਿਆਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਰਾਹੀਂ ਗੁਲਾਬ ਚੰਦ ਕਟਾਰੀਆ, ਗਵਰਨਰ ਪੰਜਾਬ ਹੋਣਾਂ ਨੂੰ ਇੱਕ ਪੰਜਾਬ ਰਾਜ ਭਵਨ ਚੰਡੀਗੜ੍ਹ ਲਈ ਇੱਕ ਮੰਗ ਪੱਤਰ ਵੀ ਭੇਜਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿਛਲੇ ਦਿਨੀ ਕਾਕਾ ਗੁਰਵੀਰ ਸਿੰਘ ਨੂੰ ਬਹੁਤ ਦਰਿੰਦਗੀ ਨਾਲ ਉਸ ਦੁਸ਼ਟ ਵੱਲੋਂ ਮਾਰਿਆ ਗਿਆ ਹੋਇਆ, ਸਤਿਗੁਰੂ ਅੱਗੇ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਉਸ ਨੂੰ ਸਦੀਵ ਕਾਲ ਆਪਣੇ ਚਰਨਾਂ ਵਿੱਚ ਨਿਵਾਸ ਰੱਖੇ ਤੇ ਪਰਿਵਾਰ ਨੂੰ ਭਾਣੇ ਦੇ ਵਿੱਚ ਰੱਖੇ। ਤੇ ਇੱਥੇ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਇਕੱਤਰ ਹੋਈਆਂ ਨੇ। ਜਿਹੜਾ ਇੱਕ ਸੰਘਰਸ਼ ਦਾ ਬਿਗਲ ਵੱਜਿਆ, ਪੰਜਾਬ ਬਚਾਓ ਪ੍ਰਵਾਸੀ ਭਜਾਓ, ਉਸ ਦੇ ਤਹਿਤ ਹੁਣ ਸਾਰੀਆਂ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਊਗਾ, ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹੱਕ ਆ ਵੀ ਉਹ ਇੱਕ ਕਾਨੂੰਨ ਬਣਾਉਣਾ ਚਾਹੀਦਾ। ਪਹਿਲਾਂ ਵੀ ਬਣਾਉਣੇ ਬਣੇ ਹੋਏ ਨੇ ਕਾਨੂੰਨ ਦੂਸਰੇ ਸੂਬਿਆਂ ਦੇ ਵਿੱਚ, ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ, ਇੱਥੇ ਉਹਦਾ ਆਧਾਰ ਕਾਰਡ, ਰਾਸ਼ਨ ਕਾਰਡ ਨਾ ਬਣ ਸਕੇ। ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਦੇ ਹਾਂ ਵੀ ਉਹ ਕਾਨੂੰਨ ਬਣੇ। ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ, ਅਸੀਂ ਕਾਨੂੰਨ ਦੀ ਗੱਲ ਕਰਦੇ ਹਾਂ। ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ, ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ। ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ, ਅੱਗੇ ਅੱਗੇ ਸੰਗਤਾਂ ਨੇ ਜਾਣਾ, ਪਿੱਛੇ ਪਿੱਛੇ ਸੰਗਤ ਸਾਰਿਆਂ ਨੇ ਆਉਣਾ। ਜਿਹੜੇ ਪੰਥਕ ਜਥੇਬੰਦੀ ਦੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ, ਜਿਸ ਦੇ ਵਿੱਚ ਲੱਖਾ ਸਿਧਾਣਾ ਵੀਰ ਜੀ, ਅਮਿਤੋਜ ਮਾਨ ਜੀ, ਸਾਡੇ ਸਤਿਕਾਰਯੋਗ ਪਰਮਜੀਤ ਸਿੰਘ ਮੰਡ ਦਲ ਖਾਲਸਾ ਵੱਲੋਂ, ਹੋਰ ਵੀ ਜਿੰਨੇ ਵੀ ਇੱਥੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਬਜਵਾੜੇ ਵਾਲੇ, ਉਹ ਵੀ ਪਹੁੰਚੇ ਹੋਏ ਨੇ। ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ, ਉਹ ਵੀ ਆਏ ਹੋਏ ਨੇ। ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਆਗੂ ਮਨਜੀਤ ਰਾਏ ਜੀ, ਬਹੁਤ ਸਾਰੀਆਂ ਜਥੇਬੰਦੀਆਂ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ, ਸਾਰਿਆਂ ਦਾ ਜੀਓ ਆਇਆਂ ਕਹਿੰਦੇ ਹਾਂ।
ਬਾਬਾ ਜੀ, ਜਿੱਥੇ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ, ਆਪਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰ ਲਈਏ, ਰਾਜੇਵਾਲ ਦੀ ਗੱਲ ਕਰ ਲਈਏ, ਹੋਰ ਬਹੁਤ ਸਾਰੇ ਇੱਦਾਂ ਦੇ ਕਿਸਾਨ ਆਗੂ ਜਿਹੜੇ ਪੰਜਾਬ ਪੰਜਾਬੀਆਂ ਦਾ ਵਿਰੋਧ ਕਰ ਰਹੇ ਆ ਜੀ, ਕਹਿੰਦੇ ਇਹਨਾਂ ਤੋਂ ਬਿਨਾਂ ਖੇਤੀ ਸੰਭਵ ਨਹੀਂ।
ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ? ਕਾਮਰੇਡੀ ਲਾਣਾ ਉਹਨਾਂ, ਕਾਮਰੇਡ ਦੀ ਗੱਲ ਹੀ ਕੰਮ ਉਹੀ ਕਰਨੀ ਹੈ ਗੱਲ।
ਜਿਹੜਾ ਸਾਡਾ ਹੱਕ ਬਣਦਾ, ਅਸੀਂ ਹੱਕ ਲੈਣੇ ਨੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ। ਇਸੇ ਤਹਿਤ, ਇਸ ਮੁਹਿੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ, ਪਤਾ ਲੱਗ ਜੂ ਪੰਜਾਬ ਦਾ ਰਾਖਾ ਕੌਣ ਆ ਤੇ ਪੰਜਾਬ ਦਾ ਵਿਰੋਧੀ ਕੌਣ ਆ, ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣਾ ਸਾਰੇ।
ਸੀਐਮ ਸਾਹਿਬ ਕਹਿ ਰਹੇ ਕਿ ਸਾਡੇ ਤਾਂ ਪੰਜਾਬੀ ਬਹੁਤ ਬਾਹਰ ਨੇ, ਇਦਾਂ ਦੇ ਉੱਧਰ।
ਬਾਬਾ ਜੀ, ਹਰੇਕ ਕੋਈ ਅ, ਮੰਗ ਕਰ ਰਿਹਾ ਕਿ ਜਲਦ ਤੋਂ ਜਲਦ ਜਿਹੜੀ ਆ ਇਨਸਾਫ ਮਿਲੇ, ਪਰ ਹਜੇ ਤੱਕ ਪੁਲਿਸ ਵੱਲੋਂ ਚਲਾਨ ਨਹੀਂ ਪੇਸ਼ ਕੀਤਾ ਗਿਆ ਜੀ।
ਤੇ ਅਸੀਂ ਸਾਡਾ ਕੋਈ ਪੰਜਾਬੀ ਬਾਹਰ ਜਾ ਕੇ ਗਲਤ ਕੰਮ ਤਾਂ ਨਹੀਂ ਕਰਦਾ। ਪੈਂਤੀ ਪੈਂਤੀ ਚਾਲੀ ਚਾਲੀ ਲੱਖ ਲਾ ਕੇ ਸਾਡੇ ਨੌਜਵਾਨ ਗਏ ਹੋਏ ਨੇ, ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ। ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ, ਕੀ ਅਸੀਂ ਨਹੀਂ ਕੱਢ ਸਕਦੇ? ਅਸੀਂ ਵੀ ਕਰ ਸਕਦੇ ਹਾਂ। ਸਾਡਾ ਪੰਜਾਬ ਆ, ਸਾਡੀ ਧਰਤੀ ਆ, ਸਾਰਾ ਕੁਝ ਕਰ ਸਕਦੇ ਹਾਂ ਅਸੀਂ। ਮਤੇ ਪਾਓ, ਸਾਡੇ ਇੱਥੇ ਕਾਨੂੰਨ ਬਣੇ, ਕੋਈ ਗੱਲ ਤਾਂ ਬਣਨੀ ਚਾਹੀਦੀ ਆ ਨਾ। ਜਿਹੜਾ ਜਿਹੜਾ ਮੂੰਹ ਚੱਕ ਕੇ ਆ ਜਾਂਦਾ ਉਹ ਪੰਜਾਬ ਦੇ ਵਾਸੀਆਂ ਤੇ ਵਾਰਦਾਤਾਂ ਕਰਨਾ, ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ। ਇਸ ਕਰਕੇ ਪੰਜਾਬ।
ਬੱਚਾ ਜਿਹੜਾ ਬਹੁਤ ਦਰਿੰਦਗੀ ਦੇ ਨਾਲ ਉਹਦਾ ਕਤਲ ਹੋਇਆ, ਉਹਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਹਦੀ ਅੱਜ ਅੰਤਿਮ ਅਰਦਾਸ ਸੀਗੀ ਤੇ ਅੱਜ ਇੱਕ ਮਾਰਚ ਜਿਹੜਾ ਬਾਜ਼ਾਰ ਦੇ ਵਿੱਚ ਜਾ ਕੇ ਤੇ ਡੀਸੀ ਕੋਲੇ ਪਹੁੰਚਣਾ ਤੇ ਡੀਸੀ ਤੋਂ ਰਾਹੀਂ ਸਰਕਾਰ ਤੱਕ ਅਸੀਂ ਜਿਹੜੀ ਸਾਡੀ ਅੱਜ ਦੇਰ ਆਏ ਦਰੁਸਤ ਆਏ, ਪੰਜਾਬ ਲੰਮੇ ਸਮੇਂ ਬਾਅਦ ਅੱਖਾਂ ਖੁੱਲੀਆਂ, ਮਾੜੀਆਂ ਮੋਟੀਆਂ ਖੁੱਲੀਆਂ, ਬਾਹਲੀਆਂ ਨਹੀਂ ਹਲੇ ਖੁੱਲੀਆਂ, ਕਿ ਜੇ ਹਿਮਾਚਲ, ਉੱਤਰਾਖੰਡ, ਰਾਜਸਥਾਨ, ਮਨੀਪੁਰ, ਸਿੱਕਮ, ਅਰੁਣਾਚਲ, ਜੇ ਇਹਨਾਂ ਸੂਬਿਆਂ ਦੇ ਵਿੱਚ ਅਧਿਕਾਰ ਆ, ਉੱਥੇ ਜ਼ਮੀਨ ਨਹੀਂ ਲੈ ਸਕਦੇ, ਵੋਟ ਨਹੀਂ ਬਣਾ ਸਕਦੇ, ਨੌਕਰੀ ਨਹੀਂ ਲੈ ਸਕਦੇ, ਉੱਥੋਂ ਦਾ ਡੋਮਿਸਾਈਲ ਬੋਨਾਫਾਈਡ ਲਊਗਾ, ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ? ਸਾਡਾ ਰੌਲਾ ਕਾਨੂੰਨ ਬਣਾਉਣ ਦਾ। ਕਾਨੂੰਨ ਬਣਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ। ਸਾਡੀ ਸੱਭਿਅਤਾ ਦਾ ਘਾਣ ਹੋ ਰਿਹਾ, ਸਾਡੇ ਸੱਭਿਆਚਾਰ ਦਾ ਘਾਣ ਹੋ ਰਿਹਾ, ਸਾਡਾ ਵਿਰਸਾ ਕਲੰਕਿਤ ਹੋ ਰਿਹਾ, ਸਾਡੀ ਬੋਲੀ ਮਾਰੀ ਜਾ ਰਹੀ ਆ। ਇੱਕ ਸਵਾਲ ਉੱਠਦਾ ਕਿ ਸਾਡੇ ਲੋਕ ਵੀ ਬਾਹਰ ਬੈਠੇ ਆ, ਕੀ ਸਾਡੇ ਲੋਕਾਂ ਨੇ ਜਾ ਕੇ ਉੱਥੇ ਡੈਮੋਗ੍ਰਾਫੀ ਬਦਲਤੀ? ਜਿੰਨੇ ਵੀ ਪੰਜਾਬੀ ਚਾਹੇ ਉਹ ਬਾਕੀ ਸਟੇਟਾਂ 'ਚ ਗਏ ਆ ਜਾਂ ਬਾਕੀ ਦੇਸ਼ਾਂ 'ਚ ਗਏ ਆ, ਕੀ ਉਹਨਾਂ ਨੇ ਉੱਥੋਂ ਦੀ ਡੈਮੋਗ੍ਰਾਫੀ ਬਦਲੀ, ਉੱਥੋਂ ਦੀ ਬੋਲੀ ਸੱਭਿਆਚਾਰ ਤੇ ਪ੍ਰਭਾਵ ਪਾਇਆ? ਸਾਡੇ ਤੇ ਪੈ ਰਿਹਾ। ਅੱਜ ਹਰ ਕੌਮ ਦੁਨੀਆ ਦੀ, ਇੰਗਲੈਂਡ ਉੱਠ ਖੜਾ ਹੋਇਆ ਟੌਮੀ ਰੌਬਿਨਸਨ ਦੇ ਝੰਡੇ ਹੇਠ, ਅੱਜ ਆਸਟ੍ਰੇਲੀਆ 'ਚ ਵਿਰੋਧ ਹੋ ਰਿਹਾ, ਅਮਰੀਕਾ ਬੋਲੀ ਜਾਂਦਾ, ਅੱਜ ਤਾਮਿਲ ਲੜਦੇ ਨੇ, ਬੰਗਾਲੀ ਲੜਦੇ ਨੇ, ਮਰਾਠੇ ਲੜਦੇ ਨੇ, ਪੁਰਤਗਾਲ ਨੇ ਕਹਿਤਾ ਵੀ ਅਸੀਂ ਬੰਦੇ ਬਾਹਰ ਕੱਢ ਦਿਆਂਗੇ। ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਇਹ ਬਹੁਤ ਵੱਡਾ ਸੰਕਟ ਆ ਆਪਦੀ ਹੋਂਦ ਨੂੰ ਬਚਾਉਣ ਦਾ, ਤੇ ਪੰਜਾਬੀ ਅੱਜ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ। ਸਾਡੇ ਅੰਦਰ ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ। ਸਾਡਾ ਨਾਰਾ ਕਾਨੂੰਨ ਬਣਾਓ, ਪੰਜਾਬ ਬਚਾਓ।
ਪਰ ਆਪਣੇ ਤੇ ਢਿੱਡੀ ਪੀੜਾਂ ਹੋ ਰਹੀਆਂ। ਹੁਣ ਸੰਜੀਵ ਅਰੋੜਾ ਦਾ ਵੀ ਬਿਆਨ ਆਇਆ, ਕਹਿੰਦੇ ਇੰਡਸਟਰੀ ਖਤਮ ਹੋ ਜਾਏਗੀ। ਕਿਸਾਨ ਆਗੂ ਆ ਜਿਹੜੇ ਉਗਰਾਹਾਂ ਹੋਣੀ ਆ ਜਾਂ ਹੋਰ ਆ, ਉਹਨਾਂ ਦੇ ਢਿੱਡੀ ਪੀੜਾਂ ਹੋ ਰਹੀਆਂ ਜੀ।
ਦੇਖੋ ਦੇਖੋ ਮੇਰੀ ਗੱਲ ਸੁਣੋ, ਜਿੰਨੇ ਜਦੋਂ ਕੋਈ ਪੰਜਾਬ ਦੇ ਹੱਕ ਦੀ ਗੱਲ ਹੋਈ ਹੈ, ਜਿਹੜੇ ਪੰਜਾਬ ਦਰਦੀ ਹੈ, ਤੁਸੀਂ ਉਹਨਾਂ ਦੀ ਗੱਲ ਛੱਡੋ। ਅੱਜ ਜਿਹੜੀਆਂ ਪੱਚੀ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਆ, ਉਹ ਜੋ ਅੱਸੀ ਪਰਸੈਂਟ ਪਿੰਡਾਂ ਦੇ ਸਰਪੰਚ ਹਿੰਦੂ ਭਰਾ ਨੇ ਸਾਡੇ। ਅੱਜ ਅੱਜ ਸਾਰੇ ਵਰਗ ਪੀੜਤ ਨੇ। ਅੱਜ ਪੰਜਾਬ ਦਾ ਹਿੰਦੂ, ਅੱਜ ਪੰਜਾਬ ਦਾ ਸਿੱਖ, ਅੱਜ ਪੰਜਾਬ ਦਾ ਮੁਸਲਮਾਨ। ਜਿਹੜਾ ਬੰਦਾ ਆਪਦੇ ਪੰਜਾਬ ਨੂੰ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ, ਉਹ ਹਿੰਦੂ ਆ, ਸਿੱਖ ਆ, ਮੁਸਲਮਾਨ, ਨੂੰ ਦਰਦ ਹੈਗਾ। ਇਹ ਮਸਲਾ ਇਕੱਲਾ ਇਸ ਘਟਨਾ ਨਾਲ ਨਹੀਂ ਹੈ, ਮਸਲਾ ਸਾਡਾ ਜੜ ਸਾਰਾ ਕੁਝ ਹੀ ਬਦਲਿਆ ਜਾ ਰਿਹਾ ਪੰਜਾਬ ਦਾ। ਚੰਡੀਗੜ੍ਹ ਸਾਡੇ ਕੋਲੋਂ ਗਿਆ, ਮੋਹਾਲੀ ਵੀ ਤਕਰੀਬਨ ਗਿਆ, ਲੁਧਿਆਣਾ ਵੀ ਗਿਆ।
ਤਾਂ ਜਿਹੜੇ ਸਾਡੇ ਸਿਆਸਤਦਾਨ ਅੱਜ ਵੋਟਾਂ ਦਾ ਕਰਕੇ ਇਹ ਬਿਆਨ ਹੀ ਨਹੀਂ ਦਿੰਦੇ ਵੀ ਆਪਾਂ ਕੀ ਲੈਣਾ, ਆਪਣੀਆਂ ਵੋਟਾਂ ਪੱਕੀਆਂ ਹੋ ਰਹੀਆਂ। ਇੱਥੇ ਫਿਰ ਸ਼ਰਮਿਆਂ ਨੂੰ, ਜੋਸ਼ੀਆਂ ਨੂੰ ਨਹੀਂ ਸੀਟਾਂ ਮਿਲਣੀਆਂ, ਬਰਾੜਾਂ ਨੂੰ, ਢਿੱਲਵਾਂ ਨੂੰ, ਇੱਥੇ ਬਾਜਵਾ ਨੂੰ ਨਹੀਂ ਟਿਕਟਾਂ ਮਿਲਣੀਆਂ। ਇੱਥੇ ਫਿਰ ਉਹੀ ਖੜੇ ਹੋਣਗੇ ਜਿਹਦੀ ਵੋਟ ਹੋਣੀ ਹੈ। ਹਰਿਆਣੇ ਦੇ ਵਿੱਚ ਪੰਦਰਾਂ ਸੀਟਾਂ ਦੇ ਉੱਤੇ ਇਸ ਵਾਰ ਜਿੱਤ ਹਾਰ ਦਾ ਜਿਹੜਾ ਤੈਅ ਕੀਤਾ, ਉਹ ਜਿੱਤ ਹਾਰ ਤੈਅ ਕੀਤੀ ਹੈ ਪ੍ਰਵਾਸੀਆਂ ਨੇ। ਵੀਹ ਤੋਂ ਪੱਚੀ ਹਜ਼ਾਰ ਵੋਟ ਹੈ ਇੱਕ ਵਿਧਾਨ ਸਭਾ ਹਲਕੇ ਹਰਿਆਣੇ ਦੇ ਵਿੱਚ ਪ੍ਰਵਾਸੀਆਂ ਦੀ, ਜਿੱਥੇ ਗੁੜਗਾਉਂ ਤੋਂ ਲੈ ਕੇ ਤੇ ਆਪਣਾ ਆਪਣਾ ਅੰਬਾਲੇ ਤੱਕ। ਇਸ ਲਈ ਸਾਨੂੰ ਅੱਜ ਸਮਝਣ ਦੀ ਲੋੜ ਆ ਵੀ ਇਹ ਬੇਰੁਜ਼ਗਾਰ ਹੋ ਜਾਣਗੇ ਸਾਰੇ ਜਿਹੜੇ ਲੀਡਰ ਤੁਰੇ ਫਿਰਦੇ ਆ। ਸੋ ਇੰਨੀ ਇੱਛਾ ਸ਼ਕਤੀ ਚਾਹੀਦੀ ਹੈ। ਮੁੱਖ ਮੰਤਰੀ ਇੰਨਾ ਪੱਲਾ ਝਾੜ ਜਾਂਦਾ ਕਿ ਅਸੀਂ ਬਾਹਰਲਿਆਂ ਨੂੰ ਕੱਢ, ਅਸੀਂ ਉਦੋਂ ਕਹਿੰਦੇ ਕੱਢੋ ਜੀ ਸਦਕੇ ਉਹ ਕੰਮ ਕਰਨਾ ਹੁਣ, ਪਰ ਸਭ ਤੋਂ ਪਹਿਲਾਂ ਰੁਜ਼ਗਾਰ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ। ਉਹਦੀ ਗਰੰਟੀ ਕੌਣ ਲੈਂਦਾ? ਸਾਡੀ ਸਾਡੇ ਸੱਭਿਆਚਾਰ ਤੇ ਜਿਹੜਾ ਹਮਲਾ, ਉਹਦੀ ਗਰੰਟੀ ਕੌਣ ਲੈਂਦਾ? ਜੇ ਇਸੇ ਸੰਵਿਧਾਨ ਦੇ ਵਿੱਚ ਦੂਜੇ ਸੂਬੇ ਕਾਨੂੰਨ, ਸਾਡੇ ਕਾਨੂੰਨ ਬਣਨ ਨੂੰ ਕੀ ਦਿੱਕਤ ਆ?
ਸ਼ਿਵ ਸੈਨਾ ਵਾਲੇ ਹੁਣ ਉੱਠ ਖੜੇ ਹੋਏ ਆ, ਕਹਿੰਦੇ ਅਸੀਂ ਪ੍ਰਵਾਸੀਆਂ ਦੇ ਨਾਲ ਹੈ ਜੀ।
ਬਹੁਤ ਦੇਖੋ, ਉਹ ਜਿਨ੍ਹਾਂ ਨੇ ਕੋਈ ਸਿਕਿਉਰਟੀਆਂ ਸਕੂਟੀਆਂ ਲੈਣੀਆਂ, ਕੋਈ ਉਹ ਡਰਾਮਾ ਕਰਨਾ, ਉਹ ਹੈਗੇ ਨਹੀਂ। ਜਿਹੜਾ ਪੰਜਾਬ ਦਾ ਦਰਦੀ ਹਿੰਦੂ ਆ, ਉਹ ਪੰਜਾਬ ਦੇ ਨਾਲ ਆ।
ਧੰਨਵਾਦ ਜੀ। ਭਾਜੀ, ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਕੋਈ ਕੇਸ ਲਾਇਆ, ਤੁਹਾਡੇ ਧਿਆਨ ਦੇ ਵਿੱਚ ਹੈ ਉਹ ਕੀ ਕੇਸ ਲਾਇਆ ਤੇ ਤੁਹਾਡੀ ਸਹਿਮਤੀ ਸੀਗੀ ਉਸ 'ਚ?
ਨਹੀਂ, ਸਾਨੂੰ ਨਹੀਂ ਕੋਈ ਕਿਸੇ ਗੱਲ ਦਾ ਪਤਾ ਹੈਗਾ ਵੀ ਕਿਸੇ ਨੇ ਕੇਸ ਲਾਇਆ। ਸਾਡੇ ਤਾਂ ਉਹ hoshiarpur 'ਚ ਹੀ ਆ ਵਕੀਲ ਸਾਹਿਬ, ਉਹਨਾਂ ਨੇ ਉਹੀ ਕੇਸ ਲੜਦੇ ਪਏ ਜੀ ਸਾਡਾ।
ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ ਵਕੀਲ ਸਾਹਿਬ ਨੂੰ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਤੋਂ ਬਗੈਰ ਪੁੱਛੇ ਕੋਈ ਇੱਦਾਂ ਦੀ ਕੋਰਟ 'ਚ ਅਰਜ਼ੀ ਨਾ ਪਾਵੇ, ਨਾ ਕੋਈ ਕੇਸ ਲਾਵੇ। ਸਾਤੋਂ ਪੁੱਛ ਕੇ ਫਿਰ ਕਿਤ ਕੀਤਾ ਜਾਵੇ ਸਰ।
ਆਲਰੇਡੀ ਸਾਡੇ ਵਕੀਲ ਹੋਇਆ।
ਉਹ ਵਕੀਲ ਸਾਹਿਬ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਦੀ? ਫੋਨ ਆਇਆ ਉਹਨਾਂ ਦਾ, ਫੋਨ ਤੇ ਕੋਈ ਵਗੈਰਾ ਸੰਪਰਕ ਵੀ ਕੀਤਾ ਤੁਹਾਡੇ ਨਾਲ?
ਨਹੀਂ ਜੀ, ਮੈਨੂੰ ਮੈਨੂੰ ਕਿਸੇ ਨਾਲ ਕੋਈ ਯਾਨੀ ਕਿ ਉਹਨਾਂ ਨਾਲ ਸੰਪਰਕ ਨਹੀਂ ਹੈਗਾ, ਨਾ ਮੈਨੂੰ ਪਤਾ ਹੀ ਆ ਵੀ ਕੇਸ ਲੱਗਾ ਹੈ ਜਾਂ ਨਹੀਂ। ਸਾਡਾ ਤਾਂ hoshiarpur 'ਚ ਕੇਸ ਚੱਲਦਾ ਪਿਆ ਆ। ਹਾਂਜੀ,
ਜੀ ਬੋਲੋ।
ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜੇ ਮੇਰੇ ਬੇਟੇ ਨੂੰ ਕਿਸੇ ਨੇ ਉਹਨੂੰ ਲਿਜਾਂਦੇ ਹੋਏ ਕਿਤੇ ਲੈ ਕੇ ਜਾਂਦਾ ਹੋਇਆ ਉਹਨੂੰ ਦੇਖਿਆ ਤਾਂ ਉਹ ਸਾਡੇ ਨਾਲ ਜ਼ਰੂ- ਜ਼ਰੂਰ ਸੰਪਰਕ ਕਰਨ।